ਨਹਾਉਣਾ ਨਹੀਂ, ਧੋਣਾ ਨਹੀਂ ਤੇ ਮਿੰਟ 'ਚ ਤਿਆਰ ਹੋ ਜਾਣਾ ਓ ਜੀ।
ਮੈਂ ਇਹਨਾਂ ਜਿੰਨਾ ਘੰਟਾ ਨਹੀਂ ਲਾ ਕੇ ਆਉਣਾ ਗਾ। ਮੈਂ 1 ਮਿੰਟ ਲਾਉਣਾ ਨਹਾ ਕੇ ਤਿਆਰ ਹੋ ਕੇ, ਤੇ ਜੇ ਮੈਂ ਨਾ ਇਹਨਾਂ ਨਾਲੋਂ ਪਹਿਲਾਂ ਬੈਠੀ ਹੋਈ ਤੇ ਤਾਂ ਕਹੀਂ।
ਕਿੱਧਰ ਨੂੰ ਚੱਲੀ ਹੁਣ?
ਵੇਖ ਲਓ, ਸਾਡੇ ਘਰ ਦੀਆਂ ਚਾਰ ਬੀਬੀਆਂ ਇੱਕੋ ਜਿਹੀਆਂ ਤੇ ਇਹਨਾਂ ਨੇ ਅੱਜ ਤਾਂ ਤਿੰਨ ਆ, ਚੌਥਾ ਕੱਪ ਪਤਾ ਕਿਉਂ ਨਹੀਂ ਦੇਖਦਾ ਪਿਆ? ਉਹ ਇੱਥੇ ਹੈ ਨਹੀਂ, ਉਹ ਗਈ ਹੋਈ ਆਪਦੇ ਪੇਕੇ। ਨਹੀਂ ਤੇ ਚੌਥੀ ਉਹ ਵੀ ਇੱਥੇ ਹੁੰਦੀ ਤੇ ਉਹਦੇ ਵੀ ਉਹਦੇ ਵਰਗਾ ਕੱਪ ਇੱਥੇ ਪਿਆ ਹੋਣਾ, ਗੋਲ ਮਟੋਲ ਜਿਹਾ, ਵੇਖ ਹੀ ਸਕਦੇ ਤੁਸੀਂ। ਚਾਰਾਂ ਦੇ ਗੋਲ ਮਟੋਲ ਇੱਕੋ ਜਿਹੇ ਕੱਪ ਆ, ਚਾਹ ਦੇ ਫੁੱਲ ਭਰੇ ਹੁੰਦੇ ਕੱਪ ਆ ਇਹਨਾਂ ਦੇ।
ਦਿਲੋਂ ਗੀਜ਼ਰ ਬੰਦ ਕਰਕੇ ਤੇ ਮੈਂ ਚਲਾਉਣ ਲੱਗੀ ਟੂਟੀ, ਤੇ ਮੇਰੇ ਭਾਈ ਉਹਨੇ ਮੈਨੂੰ ਕਰੰਟ ਮਾਰਿਆ, ਮੈਂ ਜਾ ਕੇ ਆਹ ਥਾੜ ਵੱਜੀ। ਤੇ ਮੈਂ ਇਹਨੂੰ ਕਹਿੰਨੀ, ਮੇਰੇ ਸਹੁਰਿਆਂ ਨੂੰ ਕੱਲ੍ਹ ਨੂੰ ਕੀ ਜਵਾਬ ਦੇਂਗਾ ਜੇ ਮੈਨੂੰ ਕੁਛ ਹੋ ਹੂ ਗਿਆ ਤੇ ਉਹਨੂੰ ਸਹੀ ਕਰਾ ਲਾ। ਵਾਹ, ਅਗਲੇ ਕਹਿਣਗੇ ਸਾਡੀ ਨੂੰਹ ਨੂੰ ਕੀ ਕਰਤਾ ਇਹਨਾਂ ਨੇ ਉੱਥੇ।
ਕੁਛ ਨਹੀਂ, ਅਗਲਾ ਨੇ ਕਹਿਣਾ ਸਾਡੀ ਲਾਟਰੀ ਨਿਕਲੀ।
ਐਵੇਂ ਲਾਟਰੀ ਨਿਕਲੀ ਆ। ਆ ਲਾਟਰੀ ਤਾਂ ਪੇਕਿਆਂ ਦੀ ਨਿਕਲਦੀ ਹੁੰਦੀ, ਸਹੁਰਿਆਂ ਦੀ ਨਹੀਂ ਲਾਟਰੀ ਨਿਕਲਦੀ ਹੁੰਦੀ।
ਸਹੁਰੇ ਵੀ ਕੱਢ ਲੈਂਦੇ ਸੀ, ਅਗਲੇ ਕਹਿੰਦੇ ਚੱਲ।
ਭੱਜ ਗਈ ਮੰਮੀ ਸਾਰਿਆਂ ਨਾਲੋਂ ਪਹਿਲਾਂ, ਉਹ ਗਈ ਆ, ਉਹ ਭੱਜ ਗਈ। ਆ ਜਾਂਦੀ। ਠੁਮਕ ਠੁਮਕ ਜਾਨੀ ਆ ਮਾਹੀਏ ਦੇਵਾਂਗੇ। ਤੋਬਾ, ਸਾਰਿਆਂ ਨਾਲੋਂ ਪਹਿਲਾਂ ਹੋ ਗਈ ਕਿ ਨਹੀਂ ਤਿਆਰ? ਜਿੱਤ ਗਿਆ, ਜਿੱਤ ਗਈ।
ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਮੇਰੀ ਨਾ ਚਿੰਤਾ ਕਰੋ, ਮੈਂ ਤਾਂ 1 ਮਿੰਟ 'ਚ ਤਿਆਰ ਹੋ ਕੇ ਆ ਜਾਣਾ।
ਪਾ ਲਿਆ ਫੁੱਲਾਂ ਵਾਲਾ ਸੂਟ।
ਇਹਨਾਂ ਨੂੰ ਹੀ ਖੇਖਣਾਂ ਦੀ ਹੁੰਦੀ, ਮੈਨੂੰ ਕੋਈ ਖੇਖਣਾਂ ਦੀ ਨਹੀਂ ਗੀ।
ਜਿੱਤ ਗਈ।
ਆ ਵੇਖ ਲਾ, ਸਿਰ ਵੀ ਵਾਹ ਕੇ ਤੇ ਸਾਰਿਆਂ ਨਾਲੋਂ ਪਹਿਲਾਂ ਬੈਠੀ ਆਂ। ਹਾਂ, ਕਿਤੇ ਲੀੜੇ ਪ੍ਰੈਸ ਕਰ ਲਾ, ਕਿਤੇ ਉਹ ਕਰ ਲਾ, ਕਿਤੇ ਗਰਮ ਪਾਣੀ ਚਾਹੀਦਾ, ਕਿਤੇ ਸਾਨੂੰ ਠੰਡਾ ਚਾਹੀਦਾ। ਠੰਡੇ ਨਾਲ ਪਤਾ ਨਹੀਂ ਕਿਤੇ ਉੱਥੇ ਕੁੰਗੜ ਜਾਣਾ, ਉੱਥੇ ਬਰਫ਼ ਪੈਣ ਲੱਗ ਗਈ ਆ।
ਵਾਲੀ ਹੋਈ ਪਈ ਅਗਲੇ ਨੇ ਹੁਣ ਪ੍ਰੈਸ, ਅੱਜ ਤੋਂ ਉਹਦੇ ਪ੍ਰੈਸ ਵੀ ਕਰ ਕਰ ਦੇਣ ਦੀ ਜਦੋਂ ਆਪਦੇ ਨਾਲ ਲਿਜਾਣਾ ਅਗਲੇ ਨੂੰ। ਆ ਅੱਜ ਵੇ ਲੋੜ ਆ, ਅੱਜ ਲੋੜ ਆ ਤੇ ਪ੍ਰੈਸ ਕਰਨ ਦਾ ਕਿੱਡਾ ਚਾਅ ਚੜ੍ਹਿਆ। ਹੁੰਦੇ ਵੈਸੇ ਉਹ ਕਹਿ ਦਿੰਦਾ ਜਾ ਗਾਂਹ, ਉਹਨੂੰ ਕਹਿੰਦੀ ਆ, ਆਵਾਜ਼ ਮਾਰ ਕੇ ਕਹਿੰਦੀ ਲਿਆ ਮੈਂ ਪ੍ਰੈਸ ਕਰਾਂ। ਸਲਾਹ ਮੰਮੀ ਆ ਬਾਹਾਂ ਬਹੁਤੀ ਜ਼ਿਆਦੀ ਜਲਦੀ ਨਹੀਂ ਤਿਆਰ ਹੋ ਗਿਆ, ਇਤਕਰ ਲੈ ਕੇ ਨਹੀਂ ਗਿਆ। ਉਹ ਅਜੇ ਬੂਟ ਹੀ ਪਾਲਸ਼ ਕਰੀ ਜਾਂਦਾ ਅਜੇ।
ਮੈਨੂੰ ਹੀ ਕਹਿੰਦੇ ਸੀ ਨਾ, ਤੂੰ ਤਿਆਰ ਨਹੀਂ ਹੁੰਦੀ, ਤੂੰ ਤਿਆਰ ਨਹੀਂ ਹੁੰਦੀ। ਤੇ ਮੈਨੂੰ ਤਿਆਰ ਹੋਈ ਨੂੰ 2 ਘੰਟੇ ਹੋ ਗਏ ਆ।
ਮੰਮੀ ਨੇ ਰੋਟੀ ਵੀ ਖਾ ਲਈ ਡੀਕ ਡੂਕ ਕੇ, ਪਹਿਲਾਂ ਰੋਟੀ ਖਾਣ ਨੂੰ ਤਿਆਰ ਨਹੀਂ ਸੀ ਨਾ।
ਖਾ ਗਈ ਰੋਟੀ ਵੀ?
ਹਾਂ, ਰੋਟੀ।
ਤੇ ਮੈਂ ਤਾਂ ਖਾਣੀ ਆ ਫਿਰ, ਢਿੱਡ ਨਾ ਕਾਹਦਾ ਵਾ?
ਆ ਵੇਖੀ ਹੁਣ ਢਿੱਡ ਨਾ ਕਾਹਦਾ ਵਾ। ਪਹਿਲਾਂ ਇਹਨੂੰ ਆਇਆ ਸੀ।
ਪਹਿਲਾਂ ਸਟੇ ਸੀਗਾ।
ਅੱਜ ਹਰਜੀਤ ਕੌਰ ਜੀ ਦੇ ਪੱਲਿਓਂ ਪਾਰਟੀ ਚੱਲੇਗੀ ਕਹਿੰਦੇ।
ਮੇਰੇ ਪੱਲਿਓਂ ਨਹੀਂ, ਉਸਕੇ ਪੱਲਿਓਂ।
ਸ਼ਾਮ ਨੂੰ ਮੱਛੀ ਹਰਜੀਤ ਕੌਰ ਦੇ ਪੱਲਿਓਂ ਅੱਜ ਕਹਿੰਦੇ।
ਉਹ ਚੱਕ ਫਿਰ।
ਆ ਇੰਨੀ ਦੂਰ ਲੈ ਕੇ ਆਈ ਅੱਜ ਇਹ।
ਸ਼ਾਮ ਕੋ ਅੱਜ ਮੱਛੀ ਬਣਾਣੀ ਹੈ।
ਮੱਛੀ ਚੱਲੇ ਤੇਰੇ ਵੱਲ ਬਸ ਅੱਜ।
ਸੀਜ਼ਨ ਤੇ ਟਰਾਲੀਆਂ ਦੇ ਟਾਇਰ ਖੋਲ੍ਹਣ ਦੇ ਹੋ ਗਏ ਸਾਰੇ ਵੀਰ। ਅੱਗੇ ਦਰਸ਼ਨ ਗੋਲੀਆਂ ਖਾ ਕੇ ਜੀਭ ਵਾਲੀਆਂ ਲੱਗ ਗਿਆ ਨਾਲ ਦੀ ਨਾਲ। ਤੂੰ ਤਾਂ ਨਹੀਂ ਖਾਂਦਾ ਸੱਚ? ਉਹ ਸੱਚ ਰਾਜੂ ਖਾਂਦਾ, ਗਲਤ ਹੋ ਗਿਆ ਕੰਮ। ਨਾਲ ਦੇ ਪਾਸੇ ਚਾਚਾ ਵੀ ਕਹਿੰਦੇ ਅੱਜ ਕਾਰਡ ਮਾਰ ਕੇ ਡੋਡਿਆਂ ਦਾ ਅੱਜ ਲੱਗਾ ਪਿਆ। ਅੱਜ ਪੱਲੀਆਂ ਬੰਨ੍ਹ ਗਈਆਂ? ਅੱਜ ਨਹੀਂ ਬਣਦੀਆਂ, ਮਾਲ ਮਾੜਾ ਹੀ ਮਿਲਿਆ। ਇਧਰ ਬੰਤ ਵੀ ਖੜਾ ਤੇ ਨਾਲ ਵੀਰ ਆਇਆ ਅੱਜ ਲੈ ਕੇ ਪੰਡੋਰੀ ਰਾਈਆਂ ਤੋਂ ਆਪਦੀ ਉੱਡਣ ਕਸਤਰੀ।
ਮੰਨੂ ਕੋਲ ਜਾਣਾ ਬਸ।
ਅੱਜ ਮੰਨੂ ਭੁੱਲਰ ਦੀਆਂ ਗੱਲਾਂ ਹੋਣ ਡਈਆਂ, ਅੱਜ ਆਪਾਂ ਵੀ ਟਰੈਕਟਰ ਲੈ ਕੇ ਜਾਣਾ ਵੀਰ।
ਚੱਲੀਏ ਫਿਰ। ਆਪਾਂ ਵੀ ਜਾਣਾ। ਜਿੰਦਰਾ, ਦੀਵਾਲੀ ਆ ਗਈ।
ਦੀਵਾਲੀ ਦੇ
ਰਿਸ਼ਤੇਦਾਰ ਵੀ ਆਉਂਦੇ ਆ ਭਾਈ, ਆਪਣੇ ਰਿਸ਼ਤੇਦਾਰ ਆਏ ਆ ਤੇ ਉਹਨਾਂ ਨੂੰ ਦੀਵਾਲੀ ਦਾ ਡੱਬਾ ਖੋਲ ਛੇਤੀ। ਆਓ ਚੱਕ ਹੈ ਗਏ।
ਉੱਥੇ ਹੀ ਖੋਲਦਾ ਹੀ ਆਪਾਂ।
ਆ ਹੀ ਜਾਂਦਾ ਜੀ। ਖੋਲ ਖੋਲ, ਕੀ ਪੱਲੇ ਪੈਣਾ ਆਪਣੇ?
ਲੱਡੂ ਜਾਂ ਪਿੰਨੀ।
ਵੀ ਮਿੱਤਰਾ, ਰੋਟਾਵੇਟਰ ਵੀ ਇੱਥੇ ਸਾਡਾ ਵਿਚਾਰਾ, ਨਵਾਂ ਘਰ ਬਣੂ ਤੇ ਅੰਦਰ ਜਾਊਗਾ, ਬਾਕੀ ਅੰਦਰ ਆ। ਤੋਬਾ ਤੋਬਾ, ਟਰਾਲੀਆਂ ਟਰੂਲੀਆਂ ਰੈਡੀ ਆ, ਟਰਾਲੀਆਂ ਖੋਲੀ ਅੱਜ ਬੜੇ ਦਿਨਾਂ ਬਾਅਦ ਤੇ ਕੋਈ ਪੈਂਚਰ ਨਹੀਂ ਨਿਕਲਿਆ ਅੱਜ। <laughs> ਵੈਸੇ ਹੀ ਦਰਸ਼ਨ ਨੇ ਹਵਾ ਕੱਢੀ ਹੋਈ ਸੀ। ਬਹੁਤ ਮਾੜੀ ਦਰਸ਼ਨਾ ਤੇਰੀ ਗੱਲ ਆ, ਜਿਹੜੀ ਹਵਾ ਕੱਢਦੀ ਨਾ ਬੋਲੇ ਬੋਲੇ ਤੂੰ। ਇਹ ਸਕੀਮ ਹੀ ਸੀ ਬਾਈ ਸਾਡੀ, ਸੀਜ਼ਨ 'ਚ ਹਵਾ ਕੱਢ ਕੇ ਰੱਖਣੀ। ਦੱਸ ਦਰਸ਼ਨਾ ਕੀ ਕੋਈ ਟਰਾਲੀ ਨਾ ਮੰਗ ਲੇ, ਐਵੇਂ ਦੀ ਕੋਈ ਗੱਲ ਨਹੀਂ, ਸਾਡੀ ਟਰਾਲੀ ਕਿਸੇ ਮਗਰ ਪੈਂਦੀ ਨਹੀਂ।
ਬੇਬੇ, ਟੈਚੀ ਕਿਵੇਂ ਦਾ ਲੱਗਾ ਫਿਰ ਜਿਹੜਾ ਤਿਆਰ?
ਬਾਹਲਾ ਸੋਹਣਾ। ਤੁਸੀਂ ਧੁੱਪੇ ਨਹੀਂ ਅੱਜ ਰੱਖਿਆ, ਬਾਹਰ ਕੱਢ ਕੇ?
ਰੱਖਿਆ ਸੀ ਬੇਬੇ ਬਾਹਰ।
ਰੱਖਿਆ ਸੀ?
ਕਿਵੇਂ ਲੱਗਾ ਤੈਨੂੰ?
ਮੈਂ ਤਾਂ ਬਹੁਤ ਸੋਹਣਾ ਲੱਗਾ। ਉਹ ਜਿਹੜੀ ਲਾਈ ਆ ਨਾ ਨਾਲ ਕਿੰਗਰੀ ਜਿਹੀ, ਉਹਦੇ ਨਾਲ।
ਵੇਚਦੀ ਆ ਟੈਚੀ ਉਹ?
ਕਿਉਂ? ਤੇ ਮੇਰਾ ਤਾਂ ਕੀਮਤੀ ਚੀਜ਼ ਹੈ ਤੇ ਤੂੰ ਵੇਚ ਦੇ, ਫਿਰ ਤਾਂ ਵੇਚਣ ਦੀ ਚਾਅ ਚੜ੍ਹ ਗਿਆ ਤੈਨੂੰ। ਮੈਂ ਤਾਂ ਮਸਾਂ
ਜਿਹਨੇ ਹਲੇ ਤੱਕ ਵਲੌਗ ਨਹੀਂ ਦੇਖਿਆ, ਟੈਚੀ ਵਾਲਾ ਵੇਖਿਓ, ਜ਼ਰੂਰ ਪਸੰਦ ਆਊ। ਪੁਰਾਣਾ ਟੈਚੀ ਪੁਰਾਣਾ ਟੈਚੀ ਜਮਾਂ ਬ੍ਰਾਂਡ ਨਿਊ ਬਣਾਤਾ ਜੀ ਆਪਾਂ।
ਬਾਹਲਾ ਹੀ ਸੋਹਣਾ ਬਣ ਗਿਆ।
ਮੈਂ ਤੁਹਾਡੀ ਨੌਕਰ ਨਹੀਂ ਲੱਗੀ ਜਿਹੜੀ ਸਾਰੀ ਦਿਹਾੜੀ ਕੰਮ ਹੀ ਕਰੀ ਜਾਵਾਂ। ਦੇਖੋ, ਆਹ ਕੰਜਰ ਸਾਰੀ ਦਿਹਾੜੀ ਫੋਨ ਤੇ ਹੀ ਲੱਗਾ ਰਹਿੰਦਾ।
ये भगवान, क्या जुल्म है।
ਉਹਨਾਂ ਦੇ ਨਾ ਖੋਸੀ ਰਹਿੰਦੇ ਹੁੰਦੇ ਸੀ।
ਕਿੱਥੇ? ਆਪਣੇ ਉਹ ਖੋਸੇ ਪਾਂਡੋਕੀ?
ਪਾਂਡੋਕੇ ਖੋਸੀ, ਉਹਦੇ ਆਪਣੀ ਪੈਲੀ ਤੇ ਦੱਸਿਆ 10-15 ਕਿੱਲੇ ਦੀ ਪੈਲੀ ਦੇ।
ਹਾਂ ਹਾਂ।
ਉਹ ਵੇਚ ਕੇ ਆ ਕੇ ਫੇਰ ਇੱਥੇ ਲਈ ਹੋਰ।
ਅੱਛਾ।
ਤੇ ਮੈਂ ਬਾਪੂ ਆਂਹਦਾ ਨਾ ਵੀ ਆਪਾਂ ਗੱਡੀ ਤੇ ਨਹੀਂ ਜਾਣਾ ਤੇ ਆਪਾਂ ਬੋਤੇ ਤੇ ਚੱਲ ਵੜਾਂਗੇ। ਬੋਤੇ ਭਾਈ ਜੀ ਲਿਆਇਆ ਬੋਤਾ ਛੱਡ ਕੇ ਬਾਹਰੋਂ।
ਹਾਂ।
ਇਹ ਪੈਲੀ ਆਪਦਾ ਫੜਾ ਵਗਦਾ ਸੀ, ਫੜੇ ਤੇ ਜੋੜਿਆ ਸੀ ਬੋਤਾ।
ਅੱਛਾ।
ਫੜੇ ਹੁੰਦੇ ਸੀ ਕਿ ਫੜਿਆਂ ਨਾਲ ਕਣਕ ਗਾਹੁੰਦੇ ਹੁੰਦੇ ਸੀ।
ਫਲੇ ਕੀ ਹੁੰਦੇ ਬੇਬੇ?
ਫੜੇ ਬਣਾਏ ਹੁੰਦੇ ਐਂ ਕਰਕੇ ਚੌੜੇ ਜਿਹੇ ਡੰਡੇ ਡੁੰਡੇ ਜਿਹੇ ਲਾ ਕੇ ਤੇ ਉਹ ਉਹਦੇ ਨਾਲ ਕਣਕ ਗਾਹੁੰਦੇ ਹੁੰਦੇ ਸੀ।
ਅੱਛਾ।
ਉਹਦੇ ਨਾਲ ਕਣਕ ਗਾਹੁੰਦੇ ਹੁੰਦੇ ਸੀ, ਆ ਮਸ਼ੀਨਾਂ ਤਾਂ ਹੈ ਨਹੀਂ ਸੀ ਉਦੋਂ।
ਅੱਛਾ।
ਹਾਂ, ਤੇ ਉਹ ਫੜਿਆਂ ਤੋਂ ਛੱਡ ਕੇ ਲਿਆਂਦਾ ਬੋਤਾ ਤੇ ਆਂਹਦਾ ਚੱਲ ਆਪਾਂ ਬੋਤੇ ਤੇ ਚੱਲ ਵੜੀਏ।
ਹਾਂ।
ਤੇ ਚੱਲ ਰਤਨਾ ਸੀ, ਉਹ ਪਿੰਡ 'ਚ ਰਹਿੰਦਾ ਸੀ, ਉਹ ਬਹੁਤ ਆਉਂਦਾ ਜਾਂਦਾ ਸੀ, ਦੋਸਤ ਬਣਿਆ ਸੀ ਭਾਈ ਜੀ ਦਾ।
ਅੱਛਾ।
ਤੇ ਚੱਲ ਉਹ ਆਂਹਦਾ, ਚੱਲ ਚਾਚੀ ਮੈਂ ਛੱਡ ਆਉਣਾ, ਆਓ ਵੀ ਤੁਸੀਂ ਬਹਾ ਲੈਣਾ ਬੋਤੇ ਨੂੰ, ਤੁਸੀਂ ਬਹਿ ਜਾਓ।
ਹਾਂ।
ਬਾਪੂ ਮੂਹਰੇ ਬਹਿ ਗਿਆ ਤੇ ਮੈਂ ਪਿੱਛੇ ਬੋਦੀ ਜਿਹੀ ਫੜ ਕੇ ਬਹਿ ਗਈ।
ਅੱਛਾ, ਊਠ ਦੀ?
ਬੋਤੇ ਤੇ।
ਹਾਂ।
ਜੇ ਬੋਤੇ ਤੇ ਇਹਨੇ ਮੁਹਾਰ ਫੜ ਲਈ ਤੇ ਅਸੀਂ ਲੈ ਆਏ।
ਹਾਂ।
ਉਰੇ ਪਿੜ ਸੀ ਕਿਤੇ, ਪਿੜਾਂ ਚ ਆਣ ਕੇ ਵੇਰ ਗਿਆ ਬੋਤਾ।
ਹਾਂ, ਫੇਰ?
ਤੇ ਹੋਰ ਵੇਰ ਗਿਆ ਉੱਥੇ ਦਾ ਭਾਈ ਬੋਤਾ ਗਾਂਹ ਨਾ ਪਛਾਂਹ ਨਾ, ਤੁਰੇ ਨਾ ਘਰੇ ਫੇਰ।
ਹਾਂ।
ਮੈਂ ਆਖਿਆ ਹੁਣ ਕੀ ਬਣਿਆ?
ਤੇ ਰਤਨਾ ਉੱਥੇ ਸੀ, ਉਹ ਫੜੇ ਉਹਦੇ ਵਗਦੇ ਸੀ। ਤੇ ਆਂਹਦਾ ਕਿ ਹੁਣ ਫਿਰ ਕੀ ਬਣਿਆ? ਮੈਂ ਆਂਹਦਾ ਫਿਰ ਘਰ ਨੂੰ ਲੈ ਚਲੋ ਮੋੜ ਕੇ ਤੇ ਤੁਸੀਂ ਗੱਡੀ ਤੇ ਚਲੇ ਜਾਇਆ ਜੇ।
ਅੱਛਾ।
ਹਾਂ।
ਦੁਬਾਰਾ ਫੇਰ ਘਰੇ ਗਏ?
ਫਿਰ ਦੁਬਾਰਾ ਬੋਤਾ ਲੈ ਗਏ ਨਾ, ਬੋਤੇ ਚੜ੍ਹੇ ਚੜ੍ਹਾਏ, ਬੋਤਾ ਤੁਰੇ ਹੀ ਨਾ ਗਾਂਹ ਨੂੰ, ਪਿੰਡ ਨੂੰ ਆਵੇ ਨਾ ਇੱਧਰ ਨੂੰ ਖੋਸਿਆਂ ਨੂੰ। ਉਹਨਾਂ ਖੋਸੇ ਤੋਂ ਇੱਧਰ ਨੂੰ ਨਾ ਆਵੇ।
ਅੱਛਾ, ਫੇਰ?
ਫੇਰ ਅਸੀਂ ਬੋਤੇ ਨੂੰ ਘਰੇ ਲਗਾਏ।
ਹਾਂ।
ਤੇ ਉਹਨੇ ਸਾਨੂੰ ਤਾਰਿਆ, ਤਾਰ ਕੇ ਤੇ ਚੱਲ ਅਸੀਂ ਫਿਰ ਸਲੀਣੋਂ ਜਾ ਕੇ ਤੇ ਗੱਡੀ ਤੇ ਚੜ੍ਹੇ।
ਅੱਛਾ।
ਹਾਂ, ਸਲੀਣੋਂ ਜਾ ਕੇ ਗੱਡੀ ਤੇ ਚੜ੍ਹੇ। ਫੇਰ ਉੱਥੋਂ ਤਲਵੰਡੀਓਂ ਅਸੀਂ ਤੁਰ ਕੇ ਇੱਥੇ ਆਏ।
ਅੱਛਾ, ਫਿਰ ਤੁਰ ਕੇ।
ਤੁਰ ਕੇ ਫੇਰ ਅਸੀਂ ਆਏ।
ਵਾਹ ਜੀ, ਵਾਹ, ਵਾਹ।
ਪੀੜਾ ਝਾੜ ਕੇ ਵੇਖ।
ਪਹਿਲਾਂ ਊਠ ਹੀ ਹੁੰਦੇ ਸੀ ਜ਼ਿਆਦਾ, ਹਨਾ?
ਹੈਂ?
ਪਹਿਲਾਂ
ਹਾਂ, ਬੋਤੇ ਆਪਣੇ ਖੂਹ ਤੇ ਵੇਖ ਜੁੜਦਾ।
ਹੋ ਗਈਆਂ।
ਭਾਜੀ ਰਾਹ ਖਿਲਾਰਦੇ ਵੇਖੀ ਉੱਧਰ।
ਓਹੋ।
ਜ਼ਿੰਮੇਵਾਰੀ ਕਿਹੜੇ ਬੰਦੇ ਨੇ ਦਿੱਤੀ ਸੀਗੀ? ਆਹ ਜ਼ਿੰਮੇਵਾਰੀ ਕਿਹੜੇ ਬੰਦੇ ਨੇ ਦਿੱਤੀ ਸੀ ਲੱਡੂਆਂ ਦੀ? ਕੋਈ ਵੱਡੀ ਜ਼ਿੰਮੇਵਾਰੀ।
ਦੋ ਡਿੱਗ ਗਏ।
ਦੋ ਡਿੱਗ ਗਏ। ਮੇਰੇ ਦੋ ਲੱਡੂ ਘਟ ਗਏ ਆ।
ਇੱਧਰ ਗੱਲ ਆ।
ਉਹ ਜੈਜੀ ਭਾਈ ਨੇ ਇੱਕ ਡੱਬੇ ਨੁਕਸਾਨ ਕਰਾਤਾ।
ਇੱਕ ਹੋਰ ਲਿਆਤਾ ਭਾਈ ਤੁਹਾਨੂੰ।
ਭਾਜੀ, ਤੁਹਾਨੂੰ ਨਹੀਂ ਫੜਾਉਣਾ, ਤੁਹਾਨੂੰ ਨਹੀਂ ਦੇਣਾ ਹੁਣ ਇਹ ਵਾਲਾ ਡੱਬਾ। ਤੁਹਾਡੇ ਹੱਥ ਨਹੀਂ, ਇਹ ਵਾਂਗਡੋਰ ਮੇਰੇ ਹੱਥ ਰਹੂਗੀ ਖਾਣ ਪੀਣ ਵਾਲੀ। ਤੁਹਾਡੇ ਹੱਥ ਨਹੀਂ ਦੇਣਾ ਇਹ। ਇਹ ਵਾਂਗ ਤੁਹਾਡੇ ਹੱਥ ਨਹੀਂ ਦੇਣੀ ਇਹ। ਤੇ ਵਾਂਗਡੋਰ ਦਾ ਤੋੜ ਦਿੰਦੇ ਆ। ਲਓ ਜੀ।
ਅੱਜ ਭਾਈ ਹੱਥ 'ਚ ਡੱਬਾ ਦੇ ਲਿਆ ਜੀ।
ਬਹੁਤ ਘੈਂਟ। ਹੈਂ?
ਨੀਂਦ ਵਿੱਚੇ ਰਹਿ ਗਈ, ਤਾਂ ਡਿੱਗ ਗਿਆ।
ਵਾਹ, ਵੈਰੀ ਗੁੱਡ।
ਦੋ ਜਣਿਆਂ ਦੇ ਵਿੱਚ ਤਾਂ ਡਿੱਗ ਗਿਆ।
ਮੰਗੇ, ਤੂੰ ਵੀ ਵੇਖੇ, ਸਭ ਤੋਂ ਪਹਿਲਾਂ ਤੈਨੂੰ ਕਹਿ ਰਿਹਾ ਏ।
ਮੈਂ ਦੇਖ ਲਾ ਭਾਈ ਨੂੰ ਐਵੇਂ ਕਹੀ ਆ।
ਬਸ ਨਿੱਕ ਬੇਕਰ ਦਾ ਫਰੂਟ ਪੰਚ ਆਪਾਂ ਖਾ ਵੀ ਲਿਆ ਤੇ ਪੀ ਵੀ ਲਿਆ ਵਾ। ਤੇ ਥੱਲੇ ਆ, ਨਹੀਂ, ਮੈਨੂੰ ਸੈਂਡਵਿਚ ਦਾ ਨਾਂ ਭੁੱਲ ਗਿਆ, ਕਿਹੜਾ ਸੀ ਆਪਣੇ? ਐਵਾਕਾਡੋ ਟੋਸਟ ਵੀ ਖਾ ਲਿਆ ਹੁਣ। ਸੋ ਤਿਆਰੀ, ਏਅਰਪੋਰਟ ਤੇ ਚੱਲੇ ਆ ਮੈਂ ਤੇ ਜੈਜੀ ਭਾਜੀ। ਜੈਜੀ ਭਾਜੀ ਨਾਲ ਅੱਜ।
ਸਮਾਨ ਸਾਡਾ ਰਹਿ ਗਿਆ ਸਨੋਵਰ ਭਾਈ ਦਾ, ਉਹ ਲੈਣ ਚੱਲੇ ਫੇਰ ਦੁਬਾਰ ਦੀ ਹੁਣ।
ਦੁਬਈ 2 ਦਿਨ ਲਈ ਜਾਣਾ ਹੁਣ ਅਸੀਂ।
ਬਸ ਉਹ ਸਮਾਨ ਚੱਕ ਕੇ ਫੇਰ ਲੈ ਆਉਣਾ, ਮੁੜ ਆਉਣਾ ਹੈ।
ਮੈਂ ਜੈਜੀ ਭਾਜੀ ਉੱਥੇ ਨਜ਼ਾਰੇ ਲਾਵਾਂਗੇ 2 ਦਿਨ ਪੂਰੇ ਦੁਬਈ 'ਚ।
ਪੂਰੇ ਭਾਈ, ਤੁਹਾਨੂੰ ਦਿਖਾਵਾਂਗੇ।
ਓਕੇ।
ਦੇਖਣ ਨੂੰ ਸਾਨੂੰ।
ਹਾਂ।
ਸਾਡੀਆਂ ਸਟੋਰੀਆਂ ਜ਼ਰੂਰ ਦੇਖਣਾ।
ਜ਼ਰੂਰ ਦੇਖਣਾ, ਹਾਂ, ਗਾਣਾ ਸਟੇਟਸ ਸਾਡਾ ਜ਼ਰੂਰ ਦੇਖਣਾ।
ਬਿਲਕੁਲ।
ਧੰਨਵਾਦ ਸਾਰਿਆਂ ਦਾ, ਧੰਨਵਾਦ। ਤੇ ਲੋ, ਸਾਨੂੰ ਸਾਡਾ ਵੀਰ ਛੱਡਣ ਚੱਲਾ ਵਾ ਤੇ ਜਾ ਕੇ ਵੀਰ ਨੇ ਜਿਮ ਮਿਸ ਕਰਤੀ ਆ, ਜਿਮ ਵੀ ਲਾਉਣੀ ਜਾ ਕੇ, ਲਾਉਣੀ ਜਿਮ ਭਾਜੀ ਤੁਸੀਂ?
ਲਾਉਣੀ, ਲਾਉਣੀ, ਲਾਉਣੀ।
ਹਾਂ, ਕਰ ਲੈ ਜਿਮ ਜੁਆਇਨ, ਹੁਣ ਮੇਰਾ ਟਾਈਮ ਨਹੀਂ ਲੱਗਦਾ।
ਇਕੱਠੇ ਹੀ ਲਾ ਲੈਣੇ।
ਕਰ ਲੈ ਜਿਮ ਜੁਆਇਨ, ਹੁਣ ਮੇਰਾ ਟਾਈਮ ਨਹੀਂ ਲੱਗਦਾ ਹਨਾ।
ਹੋਰ,
ਪਰ ਟੀਮ ਨਹੀਂ ਸਾਡਾ ਲੱਗਣਾ ਤੇ ਸਾਡੀ ਟੀਮ ਦਾ ਟਾਈਮ ਲੱਗ ਜਾਊਗਾ। ਸੋ ਬਿਜ਼ਨਸ ਕਲਾਸ ਆ ਆਪਣੀ ਜੈਜੀ ਬਾਅਦ ਚ।
ਹਾਂਜੀ, ਹਾਂਜੀ ਭਾਈ।
ਪੂਰਾ ਓਕੇ ਰਿਪੋਰਟ ਕਰਾਉਣੀ ਆ।
ਓਕੇ ਰਿਪੋਰਟ ਭਾਈ।
ਕਿਤੇ ਇਕਨੋਮੀ ਚ ਨਾ ਪੈ ਜਿਓ।
ਗੱਲਾਂ ਬਾਤਾਂ ਕਰਨੀਆਂ, ਤੁਹਾਨੂੰ ਵੀ ਦਿਖਾਵਾਂਗੇ ਕਿੱਦਾਂ ਗੱਲਬਾਤ ਹੁੰਦੀ ਉਹਨਾਂ ਨਾਲ।
ਰੋਟੀ ਵੀ ਨਹੀਂ ਦਿੰਦੇ ਭਰਾਵਾ ਇਕਨੋਮੀ ਚ, ਧਿਆਨ ਨਾਲ।
ਬਿਜ਼ਨਸ ਕਲਾਸ ਚ ਮਿਲਦਾ ਰਹਾ ਯਾਰ।
ਨਹੀਂ, ਨਹੀਂ, ਉੱਚ ਤਾਂ ਮਿਲੂ ਤੁਹਾਨੂੰ।
ਆਪਾਂ ਜੈਜੀ ਪੂਰਾ ਆਨੰਦ ਲੈਣਾ।
ਭਾਈ, ਟੈਨਸ਼ਨ
ਮਹਾਰਾਜ ਆਨੰਦ ਲੈਣ ਆਏ ਆਪਾਂ, ਠੀਕ ਆ?
ਭਾਈ, ਦੁਨੀਆ ਦੇ ਲਹਿਰ।
ਹਾਂ, ਲਹਿਰ ਲੈਣੀ ਆ ਆਪਾਂ, ਜਿਹੜੇ ਮੱਚਦੇ ਹੋਰ ਮਚਾਉਣੇ ਆ।
ਭਾਈ, ਜ਼ਰੂਰ।
ਹਾਂ, ਦੁਨੀਆ ਦਾ ਕੰਮ ਆ।
ਮਚਣਾ।
ਹਾਂ।
ਆਪਣਾ ਕੰਮ ਮਚਾਉਣਾ।
ਹਾਂ, ਵੈਰੀ। ਇਹ ਸਾਡੇ ਬੈਗ ਲੈ ਕੇ ਤੇ ਮੁੜੇ, ਗੱਡੀ ਆਪਣੀ ਕਿੱਥੇ ਰਹਿ ਗਈ ਆ? ਸਾਡੀ ਫਲਾਈਟ ਲੇਟ ਹੋ ਜਾਣੀ ਅੱਜ ਯਾਰ। ਪਹੁੰਚ ਜਾਂਗੇ ਆਪਾਂ ਜੈਜੀ?
ਪਹੁੰਚ ਜਾਂਗੇ, ਪਹੁੰਚ ਜਾਂਗੇ। ਬਸ ਭਾਈ, ਕੀਤਾ ਫੋਨ ਅੱਗੇ, ਉਹ ਆ ਗਏ।
ਉਹ ਬੈਗ ਕਿੱਥੇ, ਉਹ ਕਿੱਥੇ ਲਈ ਫਿਰਦੇ ਬੈਗ ਅਜੇ? ਬੰਦੇ ਵਾਲਾ ਛੱਡਣ ਕਿਵੇਂ ਦੇ ਆ?
ਬੰਦੇ ਬਾਹਲੇ ਨਿਕੰਮੇ ਆ ਭਾਈ ਯਾਰ, ਬਹੁਤ।
ਬੈਗ ਲੈ ਕੇ ਕਿੱਧਰ ਚਲ ਗਏ ਯਾਰ? ਮੰਗਾ ਭਾਜੀ ਯਾਰ, ਕੀ ਕਰਦਾ ਯਾਰ?
ਆਇਓ, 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 ਡੀਕਾ।
ਮੰਗਾ ਭਾਜੀ ਨਹੀਂ ਯਾਰ ਕਾਮਯਾਬ ਬੰਦਾ।
ਬਹੁਤ ਲੀਟ ਕੇ ਦਿੱਤਾ ਸੀ। ਮੰਗੇ ਭਾਈ ਚੰਗੇ ਬੰਦੇ, ਬੈਗ ਤੁਸੀਂ ਨਾਲ ਲੈ ਕੇ ਯਾਰ, ਸਾਡੀ ਫਲਾਈਟ ਲੇਟ ਹੋਈ ਜਾਂਦੀ ਆ। ਕੱਢੋ ਬੈਗ ਯਾਰ। ਚਲੋ, ਚਲੋ, ਚਲੋ ਭਾਈ। ਮੰਗੇ ਭਾਜੀ ਗੱਲਾਂ ਮਾੜੀਆਂ। ਲਓ ਜੀ, ਮੈਂ ਤੇ ਜੈਜੀ ਭਾਈ ਚੱਲੇ ਆ। ਜੈਜੀ ਭਾਈ, ਤਿਆਰੀਆਂ?
ਮੈਂ ਕਿਹਾ ਪੂਰੀਆਂ।
ਬੈਗ ਬੂਗ ਚੱਕ ਲਏ ਆਪਣੇ?
ਚੱਕ ਲਏ, ਚੱਕ ਲਏ।
ਲਓ ਜੀ, ਤਿਆਰੀ ਪੂਰੀ ਹੈ, ਬੈਗ ਚੱਕ ਲਏ। ਮੈਂ ਜੈਜੀ ਭਾ ਘੁੰਮ ਫਿਰ ਕੇ ਆਉਣਾ ਅੱਜ ਅਸੀਂ।
ਦੂਜੇ ਦਿਨ ਹੀ ਮੁੜ ਆਉਣਾ, ਅੱਜ ਹੀ ਚੱਲੇ ਆ।
2 ਦਿਨ ਲਈ ਚੱਲੇ ਅਸੀਂ ਅੱਜ, 2 ਦਿਨ ਲਾ ਕੇ ਮੁੜ ਆਉਣੇ ਆ। ਠੀਕ ਹੈ ਜੈਜੀ ਭਾਜੀ, ਚਲੋ ਜੀ।